8 ਅਪ੍ਰੈਲ ਨੂੰ ਭਦੌੜ 'ਚ ਲੁੱਟਮਾਰ ਦੀ ਮਨਸ਼ਾ ਨਾਲ ਕੀਤੀ ਗਈ ਇੱਕ ਦੁਕਾਨਦਾਰ ਦੀ ਕੁੱਟਮਾਰ ਤੇ ਲੁੱਟ-ਖੋਹ ਦੇ ਚਾਰ ਮੁਲਜ਼ਮਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਮੁਲਜ਼ਮਾਂ ਕੋਲੋਂ 315 ਬੋਰ ਦਾ ਦੇਸੀ ਪਿਸਤੌਲ ਅਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਤੇ ਨਕਦੀ ਫੜੀ ਗਈ ਹੈ। ਇਸ ਘਟਨਾ ਦਾ ਇੱਕ CCTV video ਵੀ ਸਾਹਮਣੇ ਆਇਆ ਹੈ। ਜਦੋਂ 8 ਅਪ੍ਰੈਲ ਨੂੰ ਇਹ ਘਟਨਾ ਵਾਪਰੀ ਤਾਂ ਪੀੜਤ ਮਹੇਸ਼ ਕੁਮਾਰ ਤੇ ਉਸ ਦਾ ਭਰਾ ਹਰੀਸ਼ ਕੁਮਾਰ ਆਪਣੀ ਦੁਕਾਨ ਤੇ ਸਨ। ਅਚਾਨਕ ਇੱਕ ਮੋਟਰਸਾਈਕਲ ਤੇ ਸਵਾਰ ਚਾਰ ਨੌਜਵਾਨ ਪਹੁੰਚੇ ਅਤੇ ਜ਼ਬਰਨ ਦੁਕਾਨ ਵਿੱਚ ਵੜ ਕੇ ਨਕਦੀ ਲੁੱਟੀ ਅਤੇ ਜਾਂਦੇ ਹੋਏ ਦੋਹਾਂ ਭਰਾਵਾਂ ਨਾਲ ਕੁੱਟਮਾਰ ਵੀ ਕੀਤੀ। ਪੁਲਿਸ ਨੇ ਪੀੜਤ ਦੀ ਦੁਕਾਨ 'ਚ ਲੱਗੇ CCTV ਕੈਮਰਿਆਂ ਦੀ ਫੁਟੇਜ ਦੇ ਆਧਾਰ ਤੇ ਲੁਟੇਰਿਆਂ ਦੀ ਪੈੜ ਨੱਪਦਿਆਂ ਭਦੌੜ ਦੇ ਹੀ ਜਗਮੋਹਨ ਸਿੰਘ, ਗੋਸਾ ਸਿੰਘ, ਗੋਰਾ ਸਿੰਘ ਅਤੇ ਰਾਜੂ ਸਿੰਘ ਨੂੰ ਕਾਬੂ ਕਰ ਲਿਆ।
ਇਹਨਾਂ ਨੇ ਭਦੌੜ ਹਨੀਸ਼ ਕੁਮਾਰ ਤੇ ਮਹੇਸ਼ ਕੁਮਾਰ ਦੀ ਦੁਕਾਨ 'ਚ ਸ਼ਾਮ ਨੂੰ 9-10 ਵਜੇ ਦਾਖਲ ਹੋ ਕੇ ਉਹਨਾਂ ਦੇ ਸੱਟਾਂ ਮਾਰੀਆਂ ਸੀ, ਉਹਨਾਂ ਦੀ ਨਗਦੀ ਤੇ ਲਾਇਸੈਂਸ ਵਗੈਰਾ ਵੀ ਲੈ ਗਏ ਸੀਗੇ। ਵਾਰਦਾਤ ਸਮੇਂ ਵਰਤਿਆ ਮੋਟਰਸਾਈਕਲ ਤੇ ਪਿਸਤੌਲ ਤੇ ਕੁਛ ਨਗਦੀ ਫੜ ਲਿਆ ਇਹਨਾਂ ਤੋਂ। ਸਾਰੇ ਹੀ ਭਦੌੜ ਦੇ ਰਹਿਣ ਵਾਲੇ ਆ।